ਢੱਡ ਅਲਗੋਜ਼ੇ ਅਤੇ ਤੂੰਬੇ ਦੀਆਂ ਮਿੱਠੀਆਂ ਮਿੱਠੀਆਂ ਸੁਰਾਂ ਵਾਲੀ ਰੁਮਕਦੀ ਪੌਣ ਨੂੰ ਪਿਆਰ ਕਰਨ ਵਾਲੇ ਪੰਜਾਬੀ ਪਿਆਰਿਓ, DD Punjabi ਦੇ ਪ੍ਰੋਗਰਾਮ ਲੋਕ ਸੰਗੀਤ ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੇਜਿੰਦਰ ਸਿੰਘ ਜਸ਼ਨ ਹਾਜ਼ਰ ਹਾਂ ਲੋਕ ਕਿੱਸਿਆਂ ਦੇ ਵਿੱਚ ਧੜਕਦੇ ਬੋਲ ਲੈ ਕੇ। ਗੱਲ ਕਰਦੇ ਹਾਂ ਮਿਰਜ਼ਾ ਸਾਹਿਬਾਂ ਦੇ ਕਿੱਸੇ ਦੀ। ਆਪਣੇ ਬੋਲ ਪਗਾਉਣ ਲਈ ਮਿਰਜ਼ਾ ਸਾਹਿਬਾਂ ਨੂੰ ਲੈਣ ਗਿਆ, ਵਾਪਸ ਨਹੀਂ ਪਰਤਿਆ। ਸਾਹਿਬਾਂ ਦੇ ਭਰਾਵਾਂ ਹੱਥੋਂ ਮਾਰਿਆ ਗਿਆ। ਜੇ ਵਾਪਸ ਪਰਤੀ ਤਾਂ ਉਸ ਦੀ ਖਾਲੀ ਘੋੜੀ, ਤੇ ਖਾਲੀ ਘੋੜੀ ਨੂੰ ਦੇਖ ਕੇ ਮਿਰਜ਼ੇ ਦੀ ਭੈਣ ਧਾਹਾਂ ਮਾਰਦੀ ਆ, ਵੇ ਕਾਹਨੂੰ ਭੈਣਾਂ ਜਿਉਂਦੀਆਂ, ਵਿਛੜ ਜਾਣ ਜਿਨ੍ਹਾਂ ਦੇ ਵੀਰ। ਤੇ ਆਓ ਦੇਖਦੇ ਹਾਂ ਨਵਜੋਤ ਸਿੰਘ ਮੰਡੇਰ ਤੇ ਉਸ ਦੇ ਸਾਥੀ ਕਿਵੇਂ ਬਿਆਨ ਕਰਦੇ ਨੇ ਇਸ ਦਰਦ ਭਰੀ ਗਾਥਾ ਨੂੰ।
ਮੈਨੂੰ ਸਭੇ ਪੀੜਾਂ ਨੇ ਮੰਦੀਆਂ, ਇੱਕ ਬੁਰੀ ਬਾਈਆਂ ਦੀ ਪੀੜ। ਹੋ ਕਹਿੰਦੇ ਖਾਧੀਆਂ ਤਾਮ ਨੀ ਰੱਜਦਾ, ਤੇ ਠੱਲੀਆਂ ਨੀ ਰਹਿੰਦਾ ਨੀਰ।
ਲਓ ਮਿਹਰਬਾਨ, ਕਿਸ ਵਕਤ ਦੀ ਗੱਲ ਹੈ ਜਿਸ ਵਕਤ ਖਾਲੀ ਘੋੜੀ ਮਿਰਜੇ ਦੀ ਆਉਂਦੀ ਦੇਖ ਮਿਰਜੇ ਦੀ ਭੈਣ ਉਹਨੂੰ ਹਾੜਾ ਕਰਦੀ ਹੈ। ਦੱਸੀ ਵੀ ਤੂੰਬੇ ਵਾਲਿਆ ਕਿਵੇਂ ਬਿਆਨ ਕਰਕੇ ਦੱਸਦੀ ਆ ਬਈ। ਕਾਨੂੰ ਭੈਣਾ,
ਭੈਣਾਂ ਜਿਉਂਦੀਆਂ ਕਾਹਨੂੰ,
ਕਾਨੂੰ ਭੈਣਾ ਵਿਛੜ ਜਾਣ ਜਿਨ੍ਹਾਂ ਦੇ, ਮੈਨੂੰ ਛੱਲਿਆ ਜੋਗੀ
ਭੈਣਾਂ ਜਿਉਂਦੀਆਂ ਜਾਣ ਜਨਾ ਦੇ ਵੀਰ। ਜੋਗੀ ਛੱਡ ਗਈਆਂ, ਛੱਲੀਆਂ ਜੋਗੀ ਛੱਡ ਗਈਆਂ, ਕਿਉਂ ਦੜਾ ਕਰਦੇ ਮਿਰਚੀਆਂ।
ਤੇ ਘੋੜੀ ਗਇਓ, ਕਹਿੰਦੇ ਇੰਜ ਨੀ ਕਰਦੇ।
ਇੰਜ ਨੀ ਕਰਦੇ ਮਿਰਜ਼ਿਆਂ ਨਾਲ ਭਰਾ, ਗਰੀਬ ਦਾ ਮਾਰਨਾ, ਬੁਰਾ ਗਰੀਬ ਦਾ ਮਾਰਨਾ, ਗਰੀਬ ਦੀ ਹਾਏ ਵੇਖੀਆਂ, ਰਾਤੀ ਖਾਬਾਂ ਵੇਖੀਆਂ, ਰਿਹਾ ਖਿਆਲ ਚਲਾ ਚੁੱਪ ਵੱਟ ਗਏ, ਸ਼ੇਰ ਚਲਾ ਚੁੱਪ ਵੱਟ ਗਏ, ਖਲੋਤੀ ਆ ਵਾਲੀ ਦੋਸਤੀ, ਮਾਮਾ ਵਾਲੀ ਦੋਸਤੀ ਤੋੜ ਨਿਭਾਏ ਬਦਲੇਂਗੇ, ਕੰਨ ਲੰਮੇ ਖੁਰਪਤ ਲੈਂਗੇ, ਬੱਗੀ ਦੀ ਸਿਆਏ ਫਰਿਸ਼ਤੇ, ਬੱਗੀ ਤੋਂ ਡਰਨ ਫਰੇਸ਼ ਤੇ ਡਰੇ ਖੁਦਾ
ਵੇ ਭੈਣਾਂ ਨਾਲ ਕਹਿੰਦੇ ਬੁਰਾ ਗਰੀਬ ਦਾ ਮਾਰ, ਤੇ ਬੁਰੀ ਗਰੀਬ ਵੇ ਮੈਂ ਰਾਤੀ ਖਾਬਾਂ ਮੇਰੇ ਚਿੱਤ ਨ ਰਿਹਾ, ਮੇਰਾ ਸ਼ੇਰ ਚਲਾ ਚੁੱਪ ਵੱਟ, ਜਿਹਨੂੰ ਵੇਖ ਲਾਉਂਦੀ ਨਾ ਕੋਈ ਮਾਵਾਂ ਵਾਲੀ ਜੋ ਦਿੰਦੀ ਉਹਦੇ ਕੰਨ ਲੰਮੇ ਖੁਰਪਤ, ਕੰਨ ਤੇ ਦੁੰਮ ਮੇਰੀ ਬੱਗੀ ਤੋਂ ਡਰਨ ਫਰੇਸ਼, ਕਹਿੰਦੇ ਜੱਟ ਤੋਂ ਮੇਰੀ ਬੱਗੀ ਤੋਂ ਡਰਨ ਫਰੇਸ਼,
ਫਰਿਸ਼ਤੇ, ਬੱਗੀ ਤੋਂ ਡਰਨ ਫਰੇਸ਼ ਤੇ ਡਰੇ ਖੁਦਾ
ਕਹਿੰਦੇ ਜੱਟ ਤੋਂ ਨਾ ਕੋਈ ਮਾਵਾਂ ਵਾਲੀ ਦੋਸਤੀ।
ਦੋਸਤੀ।
ਅਣਖੀ ਯੋਧਾ ਤੇ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਸੀ ਜਿਉਣਾ ਮੌੜ, ਤੇ ਜਿਉਣੇ ਮੌੜ ਦਾ ਵੱਡਾ ਭਰਾ ਸੀ ਕਿਸ਼ਨਾ। ਕਿਸ਼ਨੇ ਨੂੰ ਅਹਿਮਦ ਡੋਗਰ ਨੇ ਧੋਖੇ ਨਾਲ ਸਜ਼ਾ ਕਰਵਾਈ ਕਾਲੇ ਪਾਣੀ ਦੀ, ਤੇ ਜਦ ਕਾਲੇ ਪਾਣੀਓਂ ਕਿਸ਼ਨੇ ਨੇ ਇੱਕ ਖੱਤ ਆਪਣੇ ਪੁੱਤਰ ਕਾਲੂ ਨੂੰ ਲਿਖਿਆ ਤਾਂ ਕਾਲੂ ਖੱਤ ਪੜ੍ਹ ਕੇ ਅੱਗ ਬਗੂਲਾ ਹੋ ਉੱਠਿਆ। ਪਰ ਉਸ ਦੀ ਮਾਂ ਨੇ ਉਸ ਨੂੰ ਸਮਝਾਇਆ ਕਿ ਇਸ ਸਾਜ਼ਿਸ਼ ਦਾ ਬਦਲਾ ਸਿਰਫ ਤੇ ਸਿਰਫ ਤੇਰਾ ਚਾਚਾ ਜਿਉਣਾ ਮੌੜ ਹੀ ਲੈ ਸਕਦਾ। ਕਿਵੇਂ ਬਿਆਨ ਕਰਦੇ ਨੇ ਨਵਜੋਤ ਸਿੰਘ ਮੰਡੇਰ ਤੇ ਉਸ ਦੇ ਸਾਥੀ, ਆਓ ਦੇਖੀਏ।
ਮਿਹਰਬਾਨ, ਕਿਸ ਵਕਤ ਦੀ ਗੱਲ ਹੈ ਜਿਸ ਵਕਤ ਅਹਿਮਦ ਧਾੜਵੀ ਕਿਸ਼ਨੇ ਨੂੰ ਕਾਲੇ ਪਾਣੀ ਦੀ ਜੇਲ੍ਹ ਭੇਜ ਦਿੰਦਾ। ਵਤਨ ਦੀ ਹੁੱਬ ਬਹੁਤ ਬੁਰੀ ਚੀਜ਼ ਹੈ। ਕਿਸ਼ਨਾ ਆਪਣੇ ਪੁੱਤਰ ਕਾਲੂ ਨੂੰ ਖੱਤ ਲਿਖਦਾ, ਕਹਿੰਦਾ ਖੱਤ ਪੜ੍ਹ ਕੇ ਕਾਲੂ ਕਹਿਣ ਲੱਗਾ, ਪੁੱਤ ਕਿਸ਼ਨੇ ਦਾ ਉੱਠਿਆ, ਉਹ ਦਿਲ ਵਿੱਚ ਗੁੱਸਾ ਖਾ, ਕੋਲ ਚਾਚੇ ਦੇ ਆ ਕੇ ਕਾਲੂ ਇਹ ਗੱਲ ਕਹੇ ਸੁਣਾ, ਉਹ ਨਾ ਰੋ ਚਾਚਾ ਮੇਰਿਆ, ਉਹ ਦਿਲ ਵਿੱਚ ਨਾ ਘਬਰਾ, ਚਾਚਾ ਰੋਇਆਂ ਤੋਂ ਰੱਬ ਨਹੀਂ ਰੀਝਦਾ, ਡਾਢਾ ਬੇਪਰਵਾਹ।
ਫੇਰ ਬਈ
ਲਓ ਜੀ ਮਿਹਰਬਾਨ, ਸੁਣ ਕੇ ਜਰਾ ਦੱਸੀ ਵੀ ਜੋੜੀ ਵਾਲਾ ਕਿਵੇਂ ਬਿਆਨ ਕਰਕੇ ਦੱਸਦਾ ਬਈ। ਪੁੱਤ ਕਿਸ਼ਨੇ ਦਾ ਉੱਠਿਆ ਮਾਲਕ ਮੇਰਿਆ, ਓ ਦਿਲ ਵਿੱਚ ਗੁੱਸਾ ਕੋਲ ਚਾਚੇ ਦੇ ਆ ਕੇ, ਓ ਕਾਲੂ ਇਹ ਗੱਲ ਕਹੇ ਨਾਰੋ ਚਾਚਾ ਮੇਰਿਆ, ਓ ਦਿਲ ਵਿੱਚ ਨਾ ਘਬਰ, ਚਾਚਾ ਰੋਇਆ ਤਾਂ ਰੱਬ ਨੀ ਰੀਝਦਾ, ਓ ਡਾਢਾ ਵੇ ਅੰਦਰੋਂ ਘੋੜੀ ਕੱਢ ਕੇ,
ਮਾਲਕ ਮੇਰੇ ਖਾ ਨੀ ਕਹੇ ਸੁਣਾ ਨਾ ਘਬਰਾ ਤੋ ਰੱਬ ਨੀ ਰੀਝਦਾ ਬੇਪਰਵਾਹ ਗੋਲੀ ਕੱਢ ਕੇ।
ਅੰਦਰੋਂ
ਹਾਂਜੀ ਹਾਂ,
ਅੰਦਰੋਂ ਘੋੜੀ ਕੱਢ ਕੇ ਤੇ
ਉਹ ਕਾਠੀਆ ਫੇਰ ਕਿਆ ਕਾਠੀਆ, ਹੋਏ ਉੱਤੇ ਕਾਠੀਆ ਦੇਵੀ ਬਾਗਾ।
ਰਫਲ ਬਾਪ ਤੇ ਫੇਰ ਕਿਆ ਰਫਲ, ਰਫਲ ਬਾਪ ਦੇ ਹੱਥ ਦੀ ਓ
ਹਾਂਜੀ ਹਾਂ, ਜੀਂਦਾ ਰਹਿ ਉਹ ਮੈਨੂੰ ਫੇਰ ਕਿਆ ਮੈਨੂੰ ਚਾਚਾ ਮੈਨੂੰ ਦਮੀ ਫੜਾ।
ਮੇਰਾ ਜਿਹਨੂੰ ਕਹਿੰਦੇ ਬਈ, ਕਹਿੰਦੇ
ਹਾਂਜੀ ਹਾਂ ਜੀ ਜੀ ਜੀ,
ਕਹਿੰਦੇ ਅਹਿਮਦ ਧਾੜਵੀ ਲਓ, ਹਾਂ
ਲਊ ਵਿੱਚ ਬਈ ਫੇਰ ਕਿਆ ਵਿੱਚ ਬਈ, ਲਾਉ ਵਿੱਚ ਮੈਦਾਨੇ ਡਾਂਗ।
ਮੈਂ ਵੱਢ ਕੇ ਵੱਢ ਕੇ ਵੱਢ ਕੇ ਕਰ ਦੂੰ ਡੱਕਰੇ ਦਊ
ਹਾਂਜੀ ਹਾਂ, ਲਊ ਢੇਰੀਆਂ ਫੇਰ ਕਿਆ ਢੇਰੀਆਂ, ਤੂੰ ਢੇਰੀਆਂ ਚਾਰ ਬਣਾ।
ਮੈਂ ਪੀਊਂਗਾ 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 ਖੂਨ ਨਿਚੋੜ ਕੇ ਤੇ
ਹਾਂਜੀ ਹਾਂ, ਜਿੰਦਾ ਰਹਿ। ਨਸ਼ੇ ਫੇਰ ਕਿਆ ਨਸ਼ੇ, ਫੇਰ ਕਿਆ ਨਸ਼ੇ ਦੇ ਵਿੱਚ ਮਲਾਂਗਾ।
ਮੈਂ ਬਦਲਾ ਬਈ ਬਦਲਾ ਬਦਲਾ ਲੈ ਲੂੰ ਬਾਪ ਦਾ ਤੇ ਹਾਂ
ਹਾਂਜੀ ਹਾਂ, ਉਹ ਜਿਹੜੀਆਂ ਫੇਰ ਕਿਆ ਜਿਹੜੀਆਂ, ਓਏ ਉਥੇ ਜਿਹੜੀ ਕਰੇ ਗਦਾਂਗ।
ਬਦਲਾ ਬਈ ਬਦਲਾ ਬਦਲਾ ਲੈ ਲੂੰ ਬਾਪ।
ਹਾਂਜੀ ਹਾਂ, ਅੰਦਰ ਬਾ
ਜਿਉਣੇ ਮੋੜ ਵਾਂਗ ਹੀ ਅਣਖੀ ਸੂਰਮਾ ਸੀ ਦੁੱਲਾ ਭੱਟੀ। ਆਪਣੇ ਪਿਤਾ ਤੇ ਆਪਣੇ ਦਾਦੇ ਦੀ ਮੌਤ ਦਾ ਬਦਲਾ ਲੈਣ ਲਈ ਮੁਗਲ ਸਲਤਨਤ ਦੇ ਖਿਲਾਫ ਬਾਗੀ ਹੋਇਆ। ਇਸ ਬਾਗੀ ਸੂਰਮੇ ਨੂੰ ਜਦੋਂ ਪਤਾ ਲੱਗਿਆ ਕਿ ਅਕਬਰ ਦਾ ਸੈਨਾਪਤੀ ਮਿਰਜ਼ਾ ਨਿਜ਼ਾਮੂਦੀਨ ਉਸ ਦੇ ਪਰਿਵਾਰ ਨੂੰ ਬੰਨ੍ਹ ਕੇ ਲਿਜਾ ਰਿਹਾ, ਤਾਂ ਸੂਰਮੇ ਦਾ ਖੂਨ ਖੌਲ ਉੱਠਿਆ। ਉਸ ਨੇ ਘੋੜੀ ਭਜਾ ਲਈ, ਪਰ ਰਸਤੇ ਦੇ ਵਿੱਚ ਹੋਣੀ ਬੈਠੀ ਸੀ ਟੋਕਰਾ ਚੁਕਾਉਣ ਦੇ ਬਹਾਨੇ। ਦੇਖਦੇ ਹਾਂ ਕਿਵੇਂ ਬਿਆਨ ਕਰਦੇ ਨੇ ਨਵਜੋਤ ਸਿੰਘ ਮੰਡੇਰ ਤੇ ਉਸ ਦੇ ਸਾਥੀ।
ਲਓ ਮਿਹਰਬਾਨ, ਉਸ ਵਕਤ ਦੀ ਗੱਲ ਹੈ ਜਿਸ ਵਕਤ ਮਿਰਜ਼ਾ ਨਿਜ਼ਾਮਦੀਨ ਦੁੱਲੇ ਦੀਆਂ ਬਾਂਦਾਂ ਬੰਨ੍ਹ ਲੈਂਦਾ। ਰਸਤੇ ਵਿੱਚ ਜਦੋਂ ਦੁੱਲਾ ਘੋੜੀ ਨੂੰ ਲਈ ਜਾਂਦਾ, ਹੋਣੀ ਬੁੜੀ ਦਾ ਰੂਪ ਧਾਰ ਕੇ ਟੋਕਰੇ ਦੇ ਵਿੱਚ ਪਾਥੀਆਂ ਪਾ ਕੇ ਦੁੱਲੇ ਨੂੰ ਕਹਿੰਦੀ ਆ, ਕਹਿੰਦੀ ਮੇਰੇ ਨਾਲ ਭਾਰ ਵੰਡਾ ਜਾ। ਲਓ ਜੀ, ਜਰਗ ਵਾਲਾ ਜਥਾ ਐਵੇਂ ਬਿਆਨ ਕਰਕੇ ਦੱਸਦਾ ਬਈ। ਆਉਂਦਾ ਦੁੱਲਾ ਦੇਖ ਹੋਣੀ,
ਵੇਖ ਹੋਣੀ ਰਾ ਬੱਲਿਆ, ਛੇੜਿਆ ਤੇ ਲੰਘ ਚੱਲਿਆ,
ਦੁੱਲਾ ਘੋੜੀ ਬੁੱਢੜੀ ਤਾਂ ਬੈਠੀ ਰੂਪ
ਜੋ ਵਟਾ ਕੇ ਆਵੇ ਟੋਕਰਾ ਚ ਕਮੀਆਂ ਕੇ, ਟੋਕਰਾ ਚ ਕਮੀਆਂ ਕੇ।
ਦੁੱਲੇ ਆਵੇ, ਉਹ ਦੁੱਲੇ ਆਵੇ ਦੁੱਲਾ ਅੱਡੀ ਮਾਰ ਕੇ ਹੋਣੀ ਨੂੰ
ਕੱਲਿਆ ਹੋ ਕੇ ਦੁੱਲੇ ਨੂੰ ਘੇਰੇਗਾ,
ਹੋਣੀ ਅੱਗੇ ਹੋ ਦੱਸ ਮੱਲਾ ਕਿੱਥੇ
ਚੱਲਿਆ ਤੂੰ ਤਾਂ ਕੇ ਆਵੇ ਟੋਕਰਾ ਚ ਕਾਮੀ ਆ ਕੇ।
ਦੁੱਲਿਆ ਚੀਨੀ ਘੋੜੀ ਵਾਲਿਆ
ਅੱਗੇ ਤੈਨੂੰ ਚੱਲਿਆ ਮੇਰੀ ਸੁਣ ਕੇ ਤੂੰ ਜਾਵੀਂ ਬੱਲੇਗਾ, ਟੋਕਰੇ ਚ ਬਹਿ ਗਈ ਪਾ ਕੇ ਆਵੇ ਟੋਕਰਾ ਚ ਕਾਮੀ ਆ ਕੇ।
ਗੱਲ ਆ ਬਹੁਤਾ ਭਾਰ ਦੁੱਲਿਆ। ਇੱਕ ਗੱਲ ਸੁਣ ਜਾ ਤੂੰ
ਘੋੜੀ ਵਾਲਿਆ ਟੋਕਰੇ ਦੇ ਵਿੱਚ ਪਾ ਲੇਗਾ,
ਬਹੁਤਾ ਭਾਰ ਅੱਧਾ ਭਾਰ ਜਾਈ
ਵਿੱਚੋਂ ਤੂੰ ਵੰਡਾ ਕੇ ਟੋਕਰਾ ਚ ਕਾਮੀ ਆ ਕੇ।
ਦੁੱਲਿਆ ਵੇ। ਸੁਣ ਕੇ ਸੀ ਭਾਣਜਾ ਦੁੱਲੇ ਨੇ
ਦੁੱਲੇ ਨੂੰ ਕੱਲਿਆ ਕਾਇਆ ਟੋਕਰਾ ਨਾ ਹਿੱਲੇਗਾ,
ਜ਼ੋਰ ਸੀ ਲਗਾਇਆ, ਹੋਣੀ ਅੱਗੋਂ ਆਖਦੀ
ਮੂੰਹੋਂ ਸੁਣਾ ਕੇ ਟੋਕਰਾ ਚ ਕਾਮੀ ਆ ਕੇ।
ਦੁੱਲਿਆ ਵੇ ਤੇਤੋਂ ਕਹਿੰਦੀ ਚੱਕਿਆ ਨੀ
ਜਾਣਾ ਟੋਕਰਾ ਮੈਨੂੰ ਦਿਸਦਾ ਨਿੱਕਾ ਜਿਹਾ ਠੋਕਰਾ, ਤੂੰ ਮਾਮੇ ਆਪਣੇ ਨੂੰ ਜਾ ਕੇ ਟੋਕਰਾ ਚ ਕਾਮੀ ਆ ਕੇ।
ਤੂੰ ਤਾਂ ਆ ਕੱਲ ਦੇ ਦੁੱਲਿਆ ਵੇ। ਦੁੱਲਾ ਗੁੱਸੇ ਨਾਲ
ਭਾਣਜੇ ਨੂੰ ਬੋਲਿਆ ਟੋਕਰਾ ਤੂੰ ਕਿਉਂ ਨਹੀਂ ਚੱਕਿਆ,
ਜ਼ੋਰ ਨਾਲ ਪਿੱਛੇ ਮੋੜਾ ਝੱਟ ਉਹ
ਗੁੱਸਾ ਖਾ ਕੇ ਵੇ ਟੋਕਰਾ ਚ ਕਾਮੀ ਆ ਕੇ।
ਦੁੱਲਿਆ ਵੇ।
ਦੁੱਲਾ ਕਹਿੰਦਾ ਚੇਕੀ ਹੋਣੀ
ਕਰ ਚੱਕ ਮਾਈਏ, ਖੋਤੀ ਹੁੰਦੀ ਅਸੀਂ ਅੱਗੇ ਜਾਈਏ।
ਵਾਟ ਖੋਤੀ ਹੁੰਦੀ, ਹੋਣੀ ਕਹਿੰਦੀ ਚੱਕੂਗੀ ਸ਼ਰਤ
ਸ਼ਰਤ ਲਗਾ ਕੇ ਟੋਗਰਾ ਜਗਾਵੀਂ ਆ ਕੇ,
ਦੁੱਲਿਆ ਵੇ ਟੋਕਰਾ ਚ ਕਾਮੀਆਂ ਚੱਕਿਆ ਨਾ ਜਾਵੇ ਜੀ ਤੋਂ
ਜੀ ਤੋਂ ਸਿਰ ਵੱਢਣਾ ਸ਼ਰਤ ਦੇ ਵਿੱਚ ਲੱਭਣਾ,
ਇਹੋ ਅਸੀਂ ਸ਼ਰਤ। ਹਾਂ ਤਿੰਨਾਂ ਵਾਰੀ ਤੂੰ ਦੁੱਲੇ ਦੇਖ
ਤੇ ਕਹਾ ਕੇ ਟੋਗਰਾ ਜਗਾਵੀਂ ਆ ਕੇ,
ਦੁੱਲਿਆ ਵੇ ਟੋਕਰਾ ਚ ਦੋਨੋਂ ਹੱਥ ਪਾ ਕੇ
ਟੋਕਰੇ ਨੂੰ ਚੱਕਦਾ ਤਾਈ ਜਿੰਮੀ ਵਿੱਚ ਦੱਸਦਾ,
ਗੋਡਿਆਂ ਦੇ ਤਾਈ। ਹਾਂ ਹੋਣੀ ਕਹਿੰਦੀ ਚੱਕੋ ਹੁਣ ਜੋ
ਸਿਰ ਲਾ ਕੇ ਟੋਗਰਾ ਜਗਾਵੀਂ ਆ ਕੇ,
ਦੁੱਲਿਆ ਵੇ ਟੋਕਰਾ। ਸਦੀਕ ਦੁੱਲਾ ਮੰਨ ਗਿਆ
ਹੋਣ ਹਾਰ ਨੂੰ
ਦਰਸ਼ਨਾਂ ਚ ਕਾਦੇ ਟੁਕ।
ਰਹਿੰਦੇ ਪਾਰ ਨੂੰ,
ਆ ਸ਼ਾਦੀ ਕਹਿੰਦਾ ਦੇ ਦੇ ਹੁਣ ਸਿਰ
ਹੁਣ ਸਿਰ ਲਾ ਕੇ ਟੋਗਰਾ ਜਗਾਵੀਂ ਆ ਕੇ, ਟੋਗਰਾ ਜਗਾਵੀਂ ਆ ਕੇ।
ਦੁੱਲਿਆ ਵੇ ਟੋਕਰਾ ਚ। ਹਾਂ ਦੁੱਲਿਆ ਵੇ ਟੋਕਰਾ ਚ।